ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਕਿੱਦਾਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ। ਸੋ ਅੱਜ ਦੋਸਤੋ ਵੀਡੀਓ ਦੇ ਵਿੱਚ ਜਿਹਦੀ ਆਪਾਂ ਨੇ ਜਾਣਕਾਰੀ ਦੇਣੀ, ਉਹ ਪਹਿਲਾਂ ਸ਼ਾਇਦ ਤੁਹਾਨੂੰ ਕਿਸੇ ਨੇ ਨਾ ਦਿੱਤੀ ਹੋਵੇ ਔਰ ਮੈਂ ਵੀ ਫਸਟ ਟਾਈਮ ਮਤਲਬ ਕਿ ਇਹ ਮਤਲਬ ਕਿ ਇਹਨਾਂ ਦੀ ਜਾਣਕਾਰੀ ਪੜ੍ਹ ਰਿਹਾ। ਸੋ ਗੱਲ ਕਰਾਂਗੇ ਅੱਜ ਭਾਈ ਸੇਵਾ ਸਿੰਘ ਜੀ ਬੱਬਰ ਤਰਮਾਲਾ ਜੀ ਦੇ ਬਾਰੇ, ਔਰ ਇਹਨਾਂ ਨਾਲ ਜੁੜੀਆਂ ਹੋਈਆਂ ਗੱਲਾਂ ਮੈਂ ਪਹਿਲੀ ਵਾਰ ਪੜ੍ਹ ਰਿਹਾ ਅੱਜ ਤੇ ਤੁਹਾਡੇ ਰੂਬਰੂ ਕਰ ਰਿਹਾ, ਔਰ ਇੱਕ ਹੋਰ ਯੋਧੇ ਦੀ ਦਾਸਤਾਨ ਵੀ ਆਪਾਂ ਦੱਸਾਂਗੇ ਤੁਹਾਨੂੰ। ਸੋ ਸ਼ੁਰੂ ਕਰਦੇ ਹਾਂ ਦੀ ਵੀਡੀਓ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹਾਲ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਭਾਈ ਸੇਵਾ ਸਿੰਘ ਜੀ ਤਰਮਾਲਾ, ਇਹਨਾਂ ਦਾ ਜਨਮ ਸਰਦਾਰ ਕੁੰਦਰ ਸਿੰਘ ਕੁੰਦਨ ਸਿੰਘ ਤੇ ਮਾਤਾ ਈਸ਼ਰ ਕੌਰ ਦੇ ਘਰੇ ਦਸ ਅਗਸਤ ਉੱਨੀ ਸੌ ਚੁਤਾਲੀ ਨੂੰ ਪਿੰਡ ਬੌਲੀਆਣਾ, ਤਹਿਸੀਲ ਚੂਨੀ, ਜ਼ਿਲ੍ਹਾ ਲਾਹੌਰ ਦੇ ਵਿੱਚ ਹੋਇਆ। ਸੰਤਾਲੀ ਦੀ ਵੰਡ ਸਮੇਂ ਤਿੰਨ ਸਾਲ ਦੀ ਉਮਰ ਦੇ ਵਿੱਚ ਪਰਿਵਾਰ ਨਾਲ ਭਾਈ ਸਾਹਿਬ ਜੀ ਪਿੰਡ ਤਰਮਾਲਾ, ਜ਼ਿਲ੍ਹਾ ਮੁਕਤਸਰ ਵਿਖੇ ਕਹਿ ਲਈਏ ਵੀ ਆ ਗਏ ਸੀਗੇ, ਔਰ ਆਪ ਦੁਨਿਆਵੀ ਵਿੱਦਿਆ ਜਿਹੜੀ ਸੀ ਇਹ ਪ੍ਰਾਪਤ ਕਰਕੇ ਪੁਲਿਸ ਵਿੱਚ ਭਰਤੀ ਹੋ ਗਏ ਸੀ, ਔਰ ਬਚਪਨ ਤੋਂ ਹੀ ਧਾਰਮਿਕ ਰੁਚੀ ਤੇ ਵਿਵੇਕ ਬਿਰਤੀ ਵਾਲੇ ਸੀਗੇ ਭਾਈ ਸਾਹਿਬ ਜੀ। ਪੁਲਿਸ ਵਿੱਚ ਰਹਿੰਦਿਆਂ ਵੱਖ-ਵੱਖ ਜਗ੍ਹਾ ਡਿਊਟੀ ਕੀਤੀ, ਜਿਹਦੇ ਵਿੱਚ ਜ਼ਿਆਦਾ ਸਮਾਂ ਸਿਮਰਨਜੀਤ ਸਿੰਘ ਮਾਨ ਦੀ ਕਮਾਂਡ ਹੇਠ ਇਹਨਾਂ ਨੂੰ ਨੌਕਰੀ ਕਰਨ ਦਾ ਸਮਾਂ ਮਿਲਿਆ। ਇਹ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਸੀ ਕਿ ਪੁਲਿਸ ਦੀ ਨੌਕਰੀ ਸਮੇਂ ਆਪ ਦੇ ਸਾਥੀ ਹੌਲਦਾਰ ਭਾਈ ਅਮਰਜੀਤ ਸਿੰਘ ਖੇਮਕਰਨ, ਹੌਲਦਾਰ ਭਾਈ ਗੁਰਨਾਮ ਸਿੰਘ ਭੂਰਾ, ਭਾਈ ਇੰਦਰਜੀਤ ਸਿੰਘ ਨਰੰਗਵਾਲ, ਇਹ ਸਾਰੇ ਸਿਮਰਨਜੀਤ ਸਿੰਘ ਮਾਨ ਹੋਣਾਂ ਨੇ ਇੱਕ ਜਥਾ ਬਣਾਇਆ ਸੀ ਜਿਹਦਾ ਨਾਂ ਧੁੱਕੀ ਕੱਢ ਜਥਾ ਸੀਗਾ, ਔਰ ਜਿਹਦਾ ਕੰਮ ਸੀ ਪਿੰਡ-ਪਿੰਡ ਜਾ ਕੇ ਸ਼ਾਮ ਨੂੰ ਸਿੱਖੀ ਦਾ ਪ੍ਰਚਾਰ ਕਰਨਾ। ਜਿਹੜੇ ਲੋਕ ਪਿੰਡਾਂ ਮਾ ਗਲਤ ਕੰਮ ਕਰਦੇ ਸੀਗੇ, ਸਵੇਰੇ ਤੜਕਸਾਰ ਪੁਲਿਸ ਦੀਆਂ ਵਰਦੀਆਂ ਵਿੱਚ ਉਹਨਾਂ ਨੂੰ ਉਹ ਜਾ ਕੇ ਮਿਲਦੇ, ਜਿਹੜੇ ਵੀ ਤਰੀਕੇ ਨਾਲ ਉਹ ਸਮਝਦੇ ਉਹਨਾਂ ਨੂੰ ਇਹ ਸਮਝਾ ਦਿੰਦੇ ਔਰ ਗਲਤ ਕੰਮਾਂ ਤੋਂ ਉਹ ਤੌਬਾ ਕਰ ਲੈਂਦੇ। ਮਾਨ ਸਾਹਿਬ ਆਪ ਵੀ ਕਹਿੰਦੇ ਪੂਰਾ ਸਟੈਂਡ ਲੈਂਦੇ ਹੁੰਦੇ ਸੀਗੇ ਕਿ ਸਿੱਖ ਪੂਰਨ ਹੋਵੇ, ਹਿੰਦੂ ਅਤੇ ਮੁਸਲਮਾਨ ਆਪੋ ਆਪਣੇ ਧਰਮਾਂ 'ਚ ਪਰਪੱਕ ਹੋਣ। ਇਸੇ ਤਰ੍ਹਾਂ ਸਿੱਖੀ ਦੇ ਪ੍ਰਚਾਰ ਦਾ ਤੇ ਸਰਕਾਰੀ ਡਿਊਟੀ ਦਾ ਸਿਲਸਿਲਾ ਇਹਨਾਂ ਦਾ ਚੱਲਦਾ ਰਿਹਾ। ਦੂਜੇ ਪਾਸੇ ਦੋਸਤੋ, ਨਕਲੀ ਨਿਰੰਕਾਰੀਆਂ ਨੇ ਉੱਨੀ ਸੌ ਅਠੱਤਰ ਦਾ ਜਿਹੜਾ ਸਾਕਾ ਸੀਗਾ ਇਹ ਵਰਤਾ ਔਰ ਇਹ ਵਰਤਾ ਕੇ ਗੁਰੂ ਪਾਤਸ਼ਾਹੀ ਦੀ ਬੇਅਦਬੀ ਕੀਤੀ। ਉੱਥੇ ਭਾਈ ਫੌਜਾ ਸਿੰਘ ਦੀ ਕਮਾਂਡ ਦੇ ਵਿੱਚ ਸ਼ਾਂਤਮਈ ਵਿਰੋਧ ਕਰਨ ਗਏ ਜਿਹੜੇ ਸਿੰਘ ਸੀਗੇ, ਉਹਨਾਂ ਉੱਤੇ ਅੰਨ੍ਹੇਵਾਹ ਗੋਲੀਬਾਰੀ ਕਰਕੇ ਤੇਰਾਂ ਸਿੰਘ ਕਹਿ ਲਈਏ ਵੀ ਇਹਨਾਂ ਨੇ ਸ਼ਹੀਦ ਕੀਤੇ ਅਠੱਤਰ।
ਅਠੱਤਰ ਸਿੰਘ ਜ਼ਖਮੀ ਹੋਏ ਸੀਗੇ, ਅਠੱਤਰ ਸੰਨ ਸੀਗਾ ਤੇ ਤੇਰਾਂ ਸਿੰਘ ਸ਼ਹੀਦ ਹੋਏ। ਤਾਂ ਇਸ ਦੇਖਦੇ ਜੁਡੀਸ਼ੀਅਲ ਸਿਸਟਮ ਨੇ ਸਿੱਖਾਂ ਨੂੰ ਇਨਸਾਫ ਦੇਣ ਦੀ ਬਜਾਏ ਸਿੱਖਾਂ ਤੇ ਦੋਸ਼ ਲਾ ਦਿੱਤਾ ਕਿ ਨਕਲੀ ਨਿਰੰਕਾਰੀਆਂ ਨੂੰ ਬਰੀ ਕਰਤਾ। ਸੋ ਇਸ ਘਟਨਾਕ੍ਰਮ ਤੇ ਭਾਈ ਸੇਵਾ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਝੰਜੋੜਿਆ। ਉਹਨਾਂ ਨੂੰ ਕੋਈ ਰਾਹ ਨਹੀਂ ਦਿਸ ਰਿਹਾ ਸੀ ਕਿ ਕੀਤਾ ਕੀ ਜਾਵੇ। ਦੂਜੇ ਪਾਸੇ ਭਾਈ ਤਲਵਿੰਦਰ ਸਿੰਘ ਬੱਬਰ ਕੈਨੇਡਾ ਤੋਂ ਭਾਰਤ ਆ ਕੇ ਕੌਮ ਵਾਸਤੇ ਮਰ ਮਿਟਣ ਵਾਲਿਆਂ ਦੀ ਭਾਲ ਕਰ ਰਹੇ ਸੀਗੇ। ਤਾਂ ਮਾਨ ਸਾਹਿਬ ਦੇ ਨਾਲ ਸੰਪਰਕ ਕਰਨ ਤੇ ਭਾਈ ਸੇਵਾ ਸਿੰਘ, ਭਾਈ ਅਮਰਜੀਤ ਸਿੰਘ, ਭਾਈ ਗੁਰਨਾਮ ਸਿੰਘ, ਇਹ ਤਿੰਨੇ ਹੌਲਦਾਰ ਸੀਗੇ, ਇਹਨਾਂ ਨਾਲ ਉਹਨਾਂ ਦਾ ਮੇਲ ਹੋਇਆ। ਫੇਰ ਕੌਮ ਤੋਂ ਮਰ ਮਿਟਣ ਵਾਲਿਆਂ ਦਾ ਇੱਕ ਜਥਾ ਜਥੇਦਾਰ ਤਲਵਿੰਦਰ ਸਿੰਘ ਬੱਬਰ ਦੀ ਕਮਾਂਡ 'ਚ ਤਿਆਰ ਹੋ ਗਿਆ, ਜਿਹਦੇ 'ਚ ਸੇਵਾ ਸਿੰਘ ਤਰਮਾਲਾ, ਭਾਈ ਅਮਰਜੀਤ ਸਿੰਘ ਖੇਮਕਰਨ, ਗੁਰਨਾਮ ਸਿੰਘ ਭੂਰਾ ਕੋਨਾ, ਭਾਈ ਸਰਜੀਤ ਸਿੰਘ ਬਿਸ਼ਨੋਈ, ਭਾਈ ਵਧਾਵਾ ਸਿੰਘ, ਭਾਈ ਰੇਸ਼ਮ ਸਿੰਘ ਸੰਧੂ ਚੱਠਾ, ਭਾਈ ਤਰਸੇਮ ਸਿੰਘ ਕਾਲਾ ਸੰਘਿਆ, ਭਾਈ ਸਤਨਾਮ ਸਿੰਘ ਗਿੱਲਾ, ਸੁਖਦੇਵ ਸਿੰਘ ਦਾਸੂਵਾਲ, ਭਾਈ ਅਨੋਖ ਸਿੰਘ ਬੱਬਰ, ਭਾਈ ਸੁਲੱਖਣ ਸਿੰਘ, ਭਾਈ ਸੁਰਿੰਦਰ ਸਿੰਘ, ਬਲਵਿੰਦਰ ਸਿੰਘ, ਕੁਲਵੰਤ ਸਿੰਘ ਨਾਗੋਕੇ, ਅਮਰਜੀਤ ਸਿੰਘ ਦਹੇੜੂ, ਮਤਲਬ ਕਿ ਕਾਫੀ ਸਿੰਘ ਇਹਦੇ ਵਿੱਚ ਸ਼ਾਮਲ ਹੋ ਗਏ। ਭਾਈ ਦੀਦਾਰ ਸਿੰਘ ਲਾਂਗਰੀ ਸੀਗੇ, ਉਹਦੇ ਸ਼ਾਮਲ ਹੋਏ ਜਿਹੜੇ। ਤਾਂ ਇਸ ਜਥੇ ਦਾ ਹੈੱਡਕੁਆਟਰ ਹਰੀਆਂ ਵੇਲਾਂ ਨਿਹਾਲ ਸਿੰਘ ਕੋਲ ਬਣਾਇਆ ਗਿਆ। ਜਥੇ ਨੇ ਧਰਮ ਪ੍ਰਚਾਰ ਬਠਿੰਡੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ, ਜਿਹਦੇ 'ਚ ਲਾਭ ਸਿੰਘ ਦਾ ਢਾਡੀ ਜਥਾ ਕੀਰਤਨ ਲਈ ਸੇਵਾ ਕਰਦਾ ਹੁੰਦਾ ਸੀ, ਜਿਹਦੇ 'ਚ ਭਾਈ ਜੀਵਨ ਸਿੰਘ ਹੋਣਾਂ ਨੇ ਵੀ ਕਾਫੀ ਸਮਾਂ ਸੇਵਾ ਨਿਭਾਈ। ਜਥਾ ਹਰੇਕ ਪਿੰਡ ਜਾ ਕੇ ਪੂਰਾ ਹਫ਼ਤਾ ਸ਼ਾਮ ਨੂੰ ਢਾਡੀ ਵਾਰਾਂ ਰਾਹੀਂ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਂਦੇ ਸੀਗੇ। ਸਵੇਰ ਨੂੰ ਕੀਰਤਨ ਰਾਹੀਂ ਬਾਣੀ ਨਾਲ ਜੋੜਿਆ ਜਾਂਦਾ ਤੇ ਨਾਲ ਨਾਲ ਦੁਸ਼ਟਾਂ ਦੀ ਵੀ ਸਿਧਾਈ ਦਾ ਕੰਮ ਜਿਹੜਾ ਚੱਲੀ ਜਾਂਦਾ ਸੀਗਾ। ਬਠਿੰਡੇ ਜ਼ਿਲ੍ਹੇ 'ਚ ਕਿਸੇ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਕਹਿ ਲਈਏ ਵੀ ਆਪਣਾ ਪਾੜ ਕੇ ਉਹਨਾਂ ਤੇ ਇਸ਼ਨਾਨ ਕੀਤਾ ਔਰ ਇੱਕ ਦਿਨ ਬੱਸ ਮਾ ਸਫ਼ਰ ਕਰਦਾ ਫਿਰ ਉਹ ਸਿੰਘਾਂ ਨੇ ਦਬੋਚ ਲਿਆ। ਸੇਵਾ ਸਿੰਘ ਨੇ ਗੋਲੀਆਂ ਦੇ ਨਾਲ ਉਹਨੂੰ ਛਲਣੀ ਕੀਤਾ ਤੇ ਉਹਨੂੰ ਸਜ਼ਾ ਦਿੱਤੀ। ਔਰ ਦੋਸਤੋ, ਛਲਣੀ ਕਰਨ ਤੋਂ ਬਾਅਦ ਉਹਨੂੰ ਬੱਸ 'ਚ ਜਿਹੜੀਆਂ ਸਵਾਰੀਆਂ ਬੈਠੀਆਂ ਸੀਗੀਆਂ, ਉਹਨਾਂ ਨੂੰ ਭਾਈ ਸਾਹਿਬ ਨੇ ਕਥਾ ਸੁਣਾਉਣੀ ਸ਼ੁਰੂ ਕੀਤੀ ਕਿ ਇਸ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ, ਇਹਦੇ ਸਰੀਰ ਨੂੰ ਸਜ਼ਾ ਅਸੀਂ ਦੇ ਦਿੱਤੀ ਹੈ, ਆਤਮਾ ਨੂੰ ਸਜ਼ਾ ਅੱਗੇ ਪ੍ਰਮਾਤਮਾ ਦੇਵੇਗਾ। ਨਾਲ ਦੇ ਨੇ ਆਵਾਜ਼ ਮਾਰ ਕੇ ਬੱਸ ਵਿੱਚੋਂ ਉਤਾਰਿਆ ਕਿ ਕਿਤੇ ਆਤਮਾ ਪ੍ਰਮਾਤਮਾ ਦੀ ਕਥਾ ਨਾ ਸ਼ੁਰੂ ਕਰ ਲਵੇ ਭਾਈ ਸਾਹਿਬ। ਔਰ ਉਸ ਬੱਸ ਵਿੱਚ ਇੱਕ ਪੁਲਿਸ ਵਾਲਾ ਵੀ ਸਫ਼ਰ ਕਰ ਰਿਹਾ ਸੀ, ਜੋ ਕਿ ਸਿੰਘਾਂ ਦੇ ਦਰਸ਼ਨ ਕਰਕੇ ਸੀਟ ਦੇ ਉੱਤੇ ਨੀਵੀਂ ਪਾ ਕੇ ਬੈਠਾ ਰਿਹਾ। ਹੁਣ ਭਾਈ ਸੇਵਾ ਸਿੰਘ ਹਮੇਸ਼ਾ ਹਰ ਸਿੰਘਾਂ ਹਰ ਸਿੰਘ ਦੇ ਨਾਮ ਦੇ ਨਾਲ ਸਰਦਾਰ ਲਾ ਕੇ ਬੁਲਾਉਂਦੇ ਹੁੰਦੇ ਸੀਗੇ। ਤਾਂ ਭਾਈ ਸੇਵਾ ਸਿੰਘ ਦਾ ਨਾਂ ਸੇਵਾ ਸਿੰਘ ਦੇ ਕਰਕੇ ਪੁਲਿਸ ਸਾਰੇ ਜਥੇ ਦੇ ਸਿੰਘਾਂ ਤੋਂ ਬੜਾ ਡਰਦੀ ਹੁੰਦੀ ਸੀ, ਕਿਉਂਕਿ ਪੁਲਿਸ ਨੂੰ ਵੀ ਕਹਿ ਲਈਏ ਵੀ ਫਿਲੌਰ ਟ੍ਰੇਨਿੰਗ ਭਾਈ ਸੇਵਾ ਸਿੰਘ ਨੇ ਦਿੱਤੀ ਸੀ ਤੇ ਸਿੰਘਾਂ ਨੂੰ ਵੀ। ਅਖਬਾਰਾਂ 'ਚ ਆਮ ਲੇਖ ਛਪਦੇ ਰਹਿੰਦੇ ਸੀ ਕਿ ਸੇਵਾ ਸਿੰਘ ਆਵਾਜ਼ ਅਤੇ ਨਿਸ਼ਾਨਾ ਬੰਨ੍ਹ ਦਿੰਦਾ ਏ। ਦਲੇਰੀ ਇੰਨੀ ਸੀ ਕਿ ਸਰਕਾਰ ਨੇ ਕਹਿ ਲਈਏ ਵੀ ਸਿੰਘਾਂ ਦੇ ਸਿਰਾਂ ਤੇ ਇਨਾਮ ਰੱਖ ਕੇ ਹਰੇਕ ਜਗ੍ਹਾ ਪੋਸਟਰ ਲਾ ਤੇ ਸੀ, ਜਿਹਦੇ ਮਾ ਸੇਵਾ ਸਿੰਘ ਦੀ ਤਸਵੀਰ ਵੀ ਸੀਗੀ। ਫੇਰ ਵੀ ਕਈ ਦਫਾ ਆਪਣਾ ਪੁਲਿਸ ਵਾਲਾ ਸ਼ਨਾਖਤੀ ਕਾਰਡ ਦਿਖਾ ਕੇ ਪੁਲਿਸ ਚੈਕਿੰਗ ਵਿੱਚੋਂ ਨਿਕਲ ਜਾਂਦੇ ਸੀਗੇ। ਜਦੋਂ ਸਿੰਘਾਂ ਨੇ ਅਜਿਹਾ ਕਰ ਤੋਂ ਉਹਨਾਂ ਨੂੰ ਰੋਕਣਾ ਕਿ ਇੰਜ ਨਾ ਕਰੀਏ, ਨਹੀਂ ਤੇ ਇਸ ਤਰ੍ਹਾਂ ਫੜੇ ਜਾਵਾਂਗੇ, ਤਾਂ ਆਖਣਾ, ਸਰਦਾਰ ਸਾਹਿਬ ਇਹ ਤਾਂ ਅੰਨ੍ਹੇ ਹੈ। ਹਾਂਜੀ, ਭਾਈ ਸੇਵਾ ਸਿੰਘ ਵੀ ਜਿੱਥੇ ਜਿੱਥੇ ਵੀ ਜਿਸ ਵੀ ਐਕਸ਼ਨ ਦੇ ਵਿੱਚ ਜਥੇਬੰਦੀ ਨੇ ਜ਼ਿੰਮੇਵਾਰੀ ਲਾਈ, ਇਹਨਾਂ ਨੇ ਪੂਰੇ ਤਨਦੇਹੀ ਨਾਲ ਨਿਭਾਈ। ਪੰਜਾਬ ਦੇ ਸਿੱਖ ਪੁਲਿਸ ਮੁਲਾਜ਼ਮਾਂ ਨੂੰ ਵੀ ਭਾਈ ਭਾਈ ਸਾਹਿਬ ਦੇ ਜੀਵਨ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਪਹਿਲਾਂ ਤੁਹਾਡਾ ਗੁਰੂ ਕਹਿ ਲਈਏ ਵੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦੀ ਤੁਸੀਂ ਕਸਮ ਖਾ ਕੇ ਨੌਕਰੀ ਕਰ ਰਹੇ ਹੋ, ਜਦੋਂ ਉਹਦਾ ਸਤਿਕਾਰ ਨਹੀਂ ਤਾਂ ਤੁਹਾਡੇ ਲਈ ਪਹਿਲਾਂ ਗੁਰੂ ਹੈ, ਬਾਕੀ ਨੌਕਰੀਆਂ ਆਦਿ ਸਾਰੀਆਂ ਬਾਅਦ ਵਿੱਚ ਨੇ। ਤਾਂ ਦੋਸਤੋ, ਹੁਣ ਕਹਿ ਲਈਏ ਵੀ ਭਾਈ ਸੇਵਾ ਸਿੰਘ ਤਰਮਾਲਾ ਸੀਗੇ ਜਿਹੜੇ ਇਹਦਾ ਮਤਲਬ ਕਿ ਇਹਨਾਂ ਦੇ ਸਾਥੀ ਸੀਗੇ ਜਿਹੜੇ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ। ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਵੀ ਹਰੇਕ ਨੂੰ ਪੇਸ਼ ਹੋਣਾ ਪੈਣਾ, ਉੱਥੇ ਸੱਚੋ ਹੀ ਸੱਚ ਨਿਬੜਨਾ ਹੈ। ਹੁਣ ਭਾਈ ਸੇਵਾ ਸਿੰਘ ਜੀ ਜੂਨ ਦੇ ਘੱਲੂਘਾਰੇ ਤੋਂ ਬਾਅਦ ਗ੍ਰਿਫਤਾਰ ਕਰ ਲਏ ਗਏ, ਵੱਖ-ਵੱਖ ਥਾਣਿਆਂ 'ਚ ਤਸੀਹੇ ਦਿੱਤੇ ਗਏ, ਫਿਰ ਜੇਲ੍ਹ, ਫਿਰ ਜ਼ਮਾਨਤ ਤੇ ਬਾਹਰ ਆ ਕੇ ਦੁਬਾਰਾ ਇਹਨਾਂ ਨੇ ਧਰਮ ਪ੍ਰਚਾਰ ਦਾ ਕੰਮ ਸ਼ੁਰੂ ਕੀਤਾ, ਜਿਹਦੇ 'ਚ ਹਜ਼ਾਰਾਂ ਸੰਗਤਾਂ ਨੂੰ ਗੁਰੂ ਨਾਲ ਜੋੜਿਆ। ਗੁਰੂ ਕਿਰਪਾ ਕਰੇ ਭਾਈ ਸਾਹਿਬ ਦੇ ਜੀਵਨ ਤੋਂ ਆਪਾਂ ਵੀ ਸਿੱਖਿਆ ਲਈਏ। ਹਾਂਜੀ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਸ਼ਹੀਦ ਭਾਈ ਧਰਮ ਸਿੰਘ ਬੱਬਰ ਕਾਸ਼ਤੀਵਾਲ ਜੀ ਦੇ ਬਾਰੇ। ਤਾਂ ਦੋਸਤੋ, ਮਾਝੇ ਦੇ ਇਸ ਮਹਾਨ ਜਰਨੈਲ ਭਾਈ ਧਰਮ ਸਿੰਘ ਕਾਸ਼ਤੀਵਾਲ ਬੱਬਰ, ਇਹਨਾਂ ਦਾ ਜਨਮ ਪਿਤਾ ਸਰਦਾਰ ਪਿਆਰਾ ਸਿੰਘ ਤੇ ਮਾਤਾ ਸੁਰਜੀਤ ਕੌਰ ਦੀ ਕੁੱਖੋਂ ਪਿੰਡ ਕਾਸ਼ਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਹੋਇਆ। ਤਾਂ ਭਾਈ ਧਰਮ ਸਿੰਘ ਜੀ ਪਰਿਵਾਰ ਵਿੱਚ ਸਭ ਤੋਂ ਵੱਡੇ ਸਨ, ਚਾਰ ਭਰਾਵਾਂ ਤੋਂ ਛੋਟੀ ਇੱਕ ਭੈਣ ਸੀਗੀ। ਔਰ ਭਾਈ ਸਾਹਿਬ ਨੇ ਆਪਣੀ ਮੁੱਢਲੀ ਜਿਹੜੀ ਪੜ੍ਹਾਈ ਹੈ ਇਹ ਪਿੰਡ ਕਾਸ਼ਤੀਵਾਲ ਤੋਂ ਹੀ ਕੀਤੀ ਔਰ ਉਸ ਤੋਂ ਬਾਅਦ ਦੀ ਜਿਹੜੀ ਪੜ੍ਹਾਈ ਹੈ ਉਹ ਆਲੀਵਾਲ ਤੋਂ ਕੀਤੀ। ਔਰ ਇਹਨਾਂ ਨੇ ਸਰਕਾਰੀ ਨੌਕਰੀ ਮਾਰਕਫੈੱਡ ਦੇ ਵਿੱਚ ਵੀ ਕਹਿ ਲਈਏ ਵੀ ਆਪਣੀ ਡਿਊਟੀ ਨਿਭਾਈ ਹੈ, ਉਹਦੇ ਵਿੱਚ ਨੌਕਰੀ ਕਰਦੇ ਸੀਗੇ। ਤਾਂ ਇਹਨਾਂ ਦਾ ਕਹਿੰਦੇ ਸੁਭਾਅ ਸੀ ਜਿਹੜਾ ਇਹ ਪੂਰਾ ਦਲੇਰ ਸੀਗੇ, ਤਕੜੇ ਜੁੱਸੇ ਵਾਲੇ ਸੀਗੇ ਭਾਈ ਧਰਮ ਸਿੰਘ ਜੀ, ਔਰ ਕੌਮ ਪ੍ਰਤੀ ਬਹੁਤ ਇਹਨਾਂ ਦੇ ਅੰਦਰ ਪ੍ਰੇਮ ਸੀਗਾ। ਔਰ ਦੋਸਤੋ, ਇਹ ਨੌਕਰੀ ਸਮੇਂ ਭਾਈ ਧਰਮ ਸਿੰਘ ਕਾਸ਼ਤੀਵਾਲ ਦਾ ਮੇਲ ਭਾਈ ਹਰਭਜਨ ਸਿੰਘ ਜੈਂਤੀਪੁਰ ਨਾਲ ਹੋਇਆ, ਜੋ ਕਿ ਉਸ ਵਕਤ ਚੰਡੀਗੜ੍ਹ ਪੜ੍ਹਨ ਦੇ ਨਾਲ ਨਾਲ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸੀਗੇ। ਤਾਂ ਭਾਈ ਸਾਹਿਬ ਉਹਨਾਂ ਦੇ ਵਿਚਾਰਾਂ ਤੋਂ ਬੜੇ ਪ੍ਰਭਾਵਿਤ ਸੀਗੇ ਔਰ ਪ੍ਰਭਾਵਿਤ ਹੋ ਕੇ ਇਹ ਪਹਿਲਾਂ ਫੈਡਰੇਸ਼ਨ ਦੇ ਮੈਂਬਰ ਬਣੇ। ਉਸ ਵਕਤ ਭਾਈ ਧਰਮ ਸਿੰਘ ਦਾ ਪਿੰਡ ਤੇ ਸਾਰੇ ਨੌਜਵਾਨਾਂ ਨਾਲ ਬੜਾ ਪਿਆਰ ਸੀ, ਜਿਨ੍ਹਾਂ ਚੋਂ ਭਾਈ ਜਸਵੀਰ ਸਿੰਘ ਬਿੱਟੂ ਤੇ ਭਾਈ ਅਜੀਤ ਸਿੰਘ, ਜਿਹਨੂੰ ਕਿ ਪ੍ਰਧਾਨ ਵੀ ਕਹਿੰਦੇ ਹੁੰਦੇ ਸੀਗੇ, ਤਾਂ ਉਹਨਾਂ ਨਾਲ ਭਰਾਵਾਂ ਵਾਲਾ ਪ੍ਰੇਮ ਸੀਗਾ ਉਹਨਾਂ ਦਾ। ਹਰ ਵਕਤ ਇਹ ਇਕੱਠੇ ਰਹਿੰਦੇ ਸੀਗੇ। ਉਸ ਵਕਤ ਧਰਮ ਯੁੱਧ ਮੋਰਚਾ ਜਿਹੜਾ ਇਹ ਸ਼ੁਰੂ ਹੋ ਚੁੱਕਿਆ ਸੀ, ਤਾਂ ਭਾਈ ਧਰਮ ਸਿੰਘ ਆਪਣੇ ਦੋਸਤਾਂ ਨਾਲ ਇਸ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਹੋਣਾਂ ਨੂੰ ਸੁਣਨ ਲਈ ਜਾਂਦੇ ਹੁੰਦੇ ਸੀਗੇ।
ਤਾਂ ਉਸ ਵਕਤ ਸਾਰੀ ਸਿੱਖ ਕੌਮ ਕੇਸਰੀ ਰੰਗ ਦੇ ਵਿੱਚ ਰੰਗੀ ਹੋਈ ਸੀ ਔਰ ਸਿੱਖ ਕੌਮ ਦਾ ਹਰ ਇੱਕ ਨੌਜਵਾਨ ਕੇਸਰੀ ਰੁੱਤ 'ਚ ਸ਼ਾਮਲ ਹੋ ਕੇ ਕੌਮ ਲਈ ਕੁਝ ਕਰਨਾ ਚਾਹੁੰਦਾ ਸੀ। ਇੱਕ ਦਿਨ ਭਾਈ ਸਾਹਿਬ ਆਪਣੇ ਦੋਸਤਾਂ ਸਮੇਤ ਅੰਮ੍ਰਿਤਸਰ ਤੋਂ ਅੰਮ੍ਰਿਤ ਛਕ ਕੇ ਪੌਲ ਲਏ ਖੰਡੇ ਦੀ, ਇਹ ਚੋਲੇ ਪਾ ਕੇ ਪਿੰਡ ਆ ਗਏ। ਤਾਂ ਬਾਣੇ ਦੇ ਬਾਣੀ ਦੇ ਧਾਰਨੀ ਹੋ ਗਏ। ਜਦੋਂ ਪਿੰਡ ਪਹੁੰਚਣ ਤੇ ਕੁਝ ਲੋਕਾਂ ਵੱਲੋਂ ਮਖੌਲ ਵੀ ਇਹਨਾਂ ਨੂੰ ਕੀਤਾ ਗਿਆ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਸਿਰ ਹੁਣ ਕੌਮ ਦੀ ਅਮਾਨਤ ਬਣ ਗਏ ਨੇ। ਉਦੋਂ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਤੇ ਖਰਾਬ ਹੋ ਰਹੇ ਸੀਗੇ। ਸਟੇਟ ਦਾ ਸਾਰਾ ਜ਼ੋਰ ਲੱਗਿਆ ਹੋਇਆ ਸੀ ਕਿ ਧਰਮ ਯੁੱਧ ਮੋਰਚਾ ਖਤਮ ਹੋ ਜਾਵੇ। ਇੱਧਰ ਸੰਤ ਭਿੰਡਰਾਂ ਵਾਲੇ ਤੇ ਬਾਕੀ ਸਹਿਯੋਗੀਆਂ ਦਾ ਵੀ ਜ਼ੋਰ ਲੱਗਿਆ ਹੋਇਆ ਸੀ ਕਿ ਸਿੱਖਾਂ ਦੀਆਂ ਮੰਗਾਂ ਦਿੱਲੀ ਸਰਕਾਰ ਕਾਂਗਰਸ ਜਿਹੜੀ ਇਹ ਮੰਨ ਲਵੇ, ਪਰ ਇੱਦਾਂ ਹੋਇਆ ਨਾ। ਅਖੀਰ ਸਟੇਟ ਨੇ ਤੁਹਾਨੂੰ ਪਤਾ ਹੀ ਹੈ ਕਿ ਜੂਨ ਚੁਰਾਸੀ ਦੇ ਵਿੱਚ ਕਹਿ ਲਈਏ ਵੀ ਘੱਲੂਘਾਰਾ ਕੀਤਾ ਤੇ ਹਮਲਾ ਕੀਤਾ। ਤਾਂ ਦੋਸਤੋ, ਹੁਣ ਆਪ ਜੀ ਕਹਿ ਲਈਏ ਵੀ ਜਦੋਂ ਸ਼ਹੀਦੀਆਂ ਹੋਈਆਂ, ਸੈਂਕੜੇ ਬੁੱਢੇ, ਨੌਜਵਾਨ, ਬੱਚੇ, ਔਰਤਾਂ ਸ਼ਹੀਦ ਕੀਤੇ ਗਏ ਚੁਰਾਸੀ ਦੇ ਵਿੱਚ, ਤਾਂ ਸ਼੍ਰੀ ਦਰਬਾਰ ਸਾਹਿਬ ਦੀ ਘੋਰ ਬੇਅਦਬੀ ਫੌਜ ਵੱਲੋਂ ਹੋਈ, ਤਾਂ ਸੁਭਾਵਿਕ ਇਸ ਸਾਕੇ ਦਾ ਅਸਰ ਭਾਈ ਧਰਮ ਸਿੰਘ ਉੱਤੇ ਵੀ ਕਹਿ ਲਈਏ ਵੀ ਹੋਣਾ ਹੀ ਸੀ। ਉਹ ਵੀ ਕੌਮ ਲਈ ਕੁਝ ਕਰਨ ਕਰ ਗੁਜ਼ਰਨ ਲਈ ਸੋਚਣ ਲੱਗ ਪਏ ਸੀ। ਤਾਂ ਉਹਨਾਂ ਨੇ ਆਪਣੇ ਮਨ ਦੀ ਗੱਲ ਭਾਈ ਹਰਭਜਨ ਸਿੰਘ ਜੈਂਤੀਪੁਰ ਵਾਲੇ ਸੀ ਜਿਹੜੇ, ਉਹਨਾਂ ਨਾਲ ਕੀਤੀ। ਉਹਨਾਂ ਨੇ ਭਾਈ ਸਾਹਿਬ ਦਾ ਮਿਲਾਪ ਇਹ ਮਾਸਟਰ ਸੁਖਵਿੰਦਰ ਸਿੰਘ ਦਾਬਾਂਵਾਲ, ਭਲਵਾਨ ਗੁਰਨਾਮ ਸਿੰਘ ਦਾਬਾਂਵਾਲ ਨਾਲ ਕਰਵਾਤਾ, ਕਿਉਂਕਿ ਇਹ ਦੋਵੇਂ ਜਿਹੜੇ ਸਿੰਘ ਸੀ ਇਹ ਬੱਬਰ ਖਾਲਸਾ ਜਥੇਬੰਦੀ ਦੇ ਮੋਢੀਆਂ ਵਿੱਚ ਆਉਂਦੇ ਸੀਗੇ ਔਰ ਜਥੇਬੰਦੀ ਦੇ ਬੜੇ ਸਤਿਕਾਰਯੋਗ ਸੀਗੇ। ਬਸ ਉਸ ਤੋਂ ਬਾਅਦ ਭਾਈ ਧਰਮ ਸਿੰਘ ਕਾਸ਼ਤੀਵਾਲ ਕੌਮੀ ਸੇਵਾ ਲਈ ਪਰਿਵਾਰ ਨੂੰ ਆਖਰੀ ਫਤਿਹ ਬੁਲਾ ਕੇ ਰਾਤ ਦੇ ਹਨੇਰਿਆਂ 'ਚ ਕੌਮ ਦਾ ਦਰਦ ਵੰਡਾਉਣ ਲਈ ਵਿਖੜੇ ਰਾਹਾਂ ਉੱਤੇ ਤੁਰ ਪਿਆ। ਤਾਂ ਦੋਸਤੋ, ਜਥੇਬੰਦੀ ਦੇ ਮੈਂਬਰ ਬਣ ਕੇ ਆਪ ਨੂੰ ਜੋ ਸੇਵਾ ਮਿਲੀ ਉਹ ਪੂਰੀ ਤਨਦੇਹੀ ਅਤੇ ਜ਼ਿੰਮੇਵਾਰੀ ਨਾਲ ਇਹਨਾਂ ਨੇ ਨਿਭਾਈ। ਤਾਂ ਦੋਸਤੋ, ਹੁਣ ਇੱਕ ਤੁਹਾਨੂੰ ਦੱਸਦੇ ਹਾਂ, ਇਹਨਾਂ ਦਾ ਚੈਲੰਜ ਹੋ ਗਿਆ ਸੀਗਾ ਚੱਕਰੀ ਬਾਜ਼ਾਰ 'ਚ ਸ਼ਿਵ ਸੈਨਾ ਨਾਲ। ਸੰਘਰਸ਼ ਬੜਾ ਜ਼ੋਰਾਂ ਤੇ ਚੱਲ ਰਿਹਾ ਸੀਗਾ, ਪੁਲਿਸ ਸਿੱਖਾਂ ਨਾਲ ਪੂਰਾ ਧੱਕਾ ਕਰ ਰਹੀ ਸੀ। ਇਸੇ ਤਰ੍ਹਾਂ ਜਿਹੜੇ ਸ਼ਿਵ ਸੈਨਾ ਵਾਲੇ ਸੀਗੇ, ਇਹ ਇਹਨਾਂ ਨੂੰ ਵੀ ਸਰਕਾਰੀ ਸ਼ਹਿ ਸੀਗੀ ਤੇ ਸਰਕਾਰੀ ਸ਼ਹਿ ਤੇ ਇਹਨਾਂ ਨੇ ਪੂਰੀ ਅੱਤ ਚੱਕੀ ਹੋਈ ਸੀ। ਉਹਨਾਂ ਦਿਨਾਂ 'ਚ ਬਟਾਲੇ ਦੇ ਕਹਿ ਲਈਏ ਵੀ ਬੈਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਪੜ੍ਹਦੇ ਦੋ ਸਿੱਖ ਵਿਦਿਆਰਥੀ ਬੱਸ ਲੰਘ ਜਾਣ ਕਰਕੇ ਕੰਧ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਰਾਤ ਰਹਿਣ ਲਈ ਚੱਕਰੀ ਬਾਜ਼ਾਰ ਵੱਲ ਦੀ ਤੁਰ ਪਏ, ਤਾਂ ਸ਼ਿਵ ਸੈਨਾ ਵਾਲਿਆਂ ਨੇ ਦੋਹਾਂ ਨੂੰ ਕੁੱਟ-ਕੁੱਟ ਕੇ ਮਾਰਤਾ, ਸ਼ਹੀਦ ਕਰਤਾ ਉਹਨਾਂ ਨੂੰ। ਦੱਸੋ।
ਪੁਲਿਸ ਵੱਲੋਂ ਕੋਈ ਕੇਸ ਦਰਜ ਨਾ ਕੀਤਾ ਗਿਆ, ਸਗੋਂ ਉਲਟ ਸ਼ਿਵ ਸੈਨਾ ਵਾਲਿਆਂ ਨੇ ਸਿੱਖਾਂ ਨੂੰ ਚੈਲੰਜ ਕਰਤਾ ਕਿ ਕੋਈ ਸਿੱਖ ਚੱਕਰੀ ਬਾਜ਼ਾਰ ਵਿੱਚ ਦੀ ਲੰਘ ਕੇ ਦਿਖਾਵੇ। ਬਾ ਫੇਰ ਕੀ ਸੀ, ਭਾਈ ਧਰਮ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ, ਖਾਸ ਕਰਕੇ ਕੁਲਦੀਪ ਸਿੰਘ ਫੌਜੀ ਨਾਲ ਸਲਾਹ ਕਰਕੇ ਚੱਕਰੀ ਬਾਜ਼ਾਰ ਵਿੱਚ ਐਸੇ ਪਟਾਕੇ ਪਾਏ ਕਿ ਜਿਹਤੋਂ ਦਿੱਲੀ ਦੀ ਕੇਂਦਰ ਸਰਕਾਰ ਤੱਕ ਕਹਿ ਲਈਏ ਵੀ ਤਾਰਾਂ ਖੜਕੀਆਂ। ਹਾਂਜੀ, ਔਰ ਯੋਜਨਾ ਮੁਤਾਬਕ ਜਦੋਂ ਫੱਟੜ ਲੋਕਾਂ ਨੂੰ ਹਸਪਤਾਲ 'ਚ ਲਿਜਾਇਆ ਜਾਵੇਗਾ ਤੇ ਉੱਥੇ ਪੁਲਿਸ ਅਫਸਰਾਂ ਜਾਂ ਸਿਆਸੀ ਲੋਕ ਦੇਖਣ ਆਉਣਗੇ, ਉੱਥੇ ਉੱਥੇ ਵੀ ਟਰੈਕਟਰ ਵਿੱਚ ਪਟਾਕੇ ਲਾ ਕੇ ਖੜ੍ਹਾ ਕੀਤਾ ਗਿਆ ਸੀਗਾ ਟਰੈਕਟਰ। ਜਦੋਂ ਪਰ ਇਹ ਬਦਕਿਸਮਤੀ ਦੇ ਨਾਲ ਕਹਿ ਲਈਏ ਵੀ ਟਰੈਕਟਰ ਸੀ ਜਿਹੜਾ, ਇਹ ਪਟਾਕੇ ਸਮੇਂ ਤੋਂ ਪਹਿਲਾਂ ਹੀ ਫਟ ਗਏ। ਜਦੋਂ ਚੱਕਰੀ ਬਾਜ਼ਾਰ 'ਚ ਪਟਾਕੇ ਪਏ, ਫਿਰ ਘਰ ਘਰ ਚੱਕਰੀ ਬਾਜ਼ਾਰ 'ਚ ਸਿਆਪੇ ਹੋਣ ਲੱਗੇ ਔਰ ਖਾਲਸੇ ਨੇ ਦੱਸਤਾ ਕਿ ਖਾਲਸਾ ਪੰਥ ਅਜੇ ਜਿਉਂਦਾ ਹੈ। ਖਾਲਸਾ ਪਹਿਲਾਂ ਕਿਸੇ ਨੂੰ ਕੁਝ ਕਹਿੰਦਾ ਨਹੀਂ, ਪਰ ਫਿਰ ਪਾਈ ਜਿਹੜੀ ਭਾਜੀ ਹੈ ਇਹ ਜ਼ਰੂਰ ਮੋੜਦਾ ਹੈ। ਇਸ ਕਾਂਡ ਤੋਂ ਬਾਅਦ ਜਿਹੜੇ ਸ਼ਿਵ ਸੈਨਾ ਵਾਲੇ ਲਲਕਾਰੇ ਮਾਰਦੇ ਸੀ, ਉਹ ਹੱਥ ਜੋੜ ਕੇ ਉੱਥੇ ਫੇਰ ਖੜ੍ਹੇ ਦੇਖੇ ਗਏ। ਜਿਨ੍ਹਾਂ ਨੇ ਨਗਰ ਕੀਰਤਨ ਬੰਦ ਕੀਤਾ ਸੀ, ਉਹ ਆਪ ਸੇਵਾ ਕਰਦੇ ਫਿਰ ਦੇਖੇ ਗਏ। ਹਾਂਜੀ, ਤਾਂ ਫਿਰ ਇਹਨਾਂ ਨੇ ਐਸ ਐਸ ਪੀ ਗੋਬਿੰਦ ਰਾਮ ਨੂੰ ਵੀ ਚੈਲੰਜ ਕੀਤਾ ਸੀ। ਤਾਂ ਇਸ ਪੁਲਿਸ ਅਫਸਰ ਦਾ ਪਿੰਡ ਹੈ ਜਿਹੜਾ ਬੂਥਗੜ੍ਹ, ਜ਼ਿਲ੍ਹਾ ਹੁਸ਼ਿਆਰਪੁਰ ਸੀ। ਇਹ ਪੂਰਾ ਹੰਕਾਰਿਆ ਹੋਇਆ ਸੀ ਕਿਉਂਕਿ ਇਹਨੂੰ ਸਟੇਟ ਦਾ ਪੂਰਾ ਥਾਪੜਾ ਸੀਗਾ। ਇਹਨੇ ਬਟਾਲੇ ਦੇ ਇਲਾਕੇ 'ਚ ਮੁਗਲਾਂ ਨਾਲੋਂ ਵੀ ਵੱਧ ਜ਼ੁਲਮ ਸਿੱਖਾਂ ਉੱਤੇ ਕੀਤੇ, ਹਜ਼ਾਰਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ। ਭਾਈ ਧਰਮ ਸਿੰਘ ਕਾਸ਼ਤੀਵਾਲ ਦਾ ਘਰ ਢਾਹ ਕੇ ਸਮਾਨ ਨੂੰ ਅੱਗ ਲਾਤੀ ਸੀ, ਬਹੁਤ ਮਾੜਾ ਚੰਗਾ ਬੋਲਿਆ। ਜਿਹਤੋਂ ਬਾਅਦ ਭਾਈ ਕਾਸ਼ਤੀਵਾਲ ਨੇ ਪੂਰੀ ਰਣਨੀਤੀ ਤਿਆਰ ਕਰਕੇ ਇਹਨੂੰ ਸੁਨੇਹਾ ਭੇਜਿਆ ਕਿ ਆ ਮਿਲ, ਮੈਂ ਤੇਰੀ ਤਮੰਨਾ ਪੂਰੀ ਕਰੂੰਗਾ, ਤੇ ਸਮਾਂ ਵੀ ਦੱਸਤਾ। ਕਾਸ਼ਤੀਵਾਲ ਆਪਣੇ ਸਾਥੀਆਂ ਸਮੇਤ ਦਿੱਤੇ ਹੋਏ ਟਾਈਮ ਦੇ ਮੁਤਾਬਕ ਆਪਣੇ ਘਰ ਪਿੰਡ ਉਹਨੂੰ ਉਡੀਕਦਾ ਰਿਹਾ, ਪਰ ਉਹ ਐਸ ਐਸ ਪੀ ਬੁਜ਼ਦਿਲ ਕਾਇਰ ਉਹ ਪਹੁੰਚਿਆ ਨਾ। ਚੈਲੰਜ ਕੀਤਾ ਸੀਗਾ ਇਹਨਾਂ ਨੇ ਵੀ ਆ ਜਾ, ਪਤਾ ਸੀ ਕਿ ਖਾਲਸਾ ਫੌਜ ਪੂਰੀ ਤਿਆਰ ਹੈ। ਇਹ ਬੁਜ਼ਦਿਲ ਜਿਹੜਾ ਸੀ ਕੇਵਲ ਮਜ਼ਲੂਮਾਂ ਉੱਤੇ ਜ਼ੁਲਮ ਢਾਉਣ ਵਾਲਾ ਸੀਗਾ। ਇਹਨੇ ਖਾਲਸੇ ਦਾ ਕਹਿ ਲਈਏ ਵੀ ਸਾਹਮਣਾ ਕਦੋਂ ਕਰਨਾ ਸੀ। ਤਕਰੀਬਨ ਦੋ ਹਫ਼ਤਿਆਂ ਬਾਅਦ ਉਹਨਾਂ ਦੀ ਬਜ਼ੁਰਗ ਨਾਨੀ ਮਾਂ ਨੂੰ ਜਾ ਕੇ ਇਹ ਦਬਕੇ ਮਾਰਨ ਲੱਗ ਪਿਆ। ਤਾਂ ਬੁੱਢੀ ਮਾਂ ਨੇ ਕਿਹਾ, ਜਦੋਂ ਤੈਨੂੰ ਸਮਾਂ ਦਿੱਤਾ ਸੀ, ਤੈਨੂੰ ਉਹ ਘਰੇ ਉਡੀਕਦਾ ਸੀ, ਉਦੋਂ ਕਾਹਤੇ ਨਹੀਂ ਆਇਆ ਸੀ, ਹੁਣ ਉੱਥੇ ਇੱਥੇ ਕੀ ਲੈਣ ਆਇਆ? ਤਾਂ ਬੱਬਰ ਸੂਰਮੇ ਦਾ ਜੀਵਨ ਆਚਰਣ ਤੇ ਲਲਕਾਰ ਸੀਗਾ ਇਹਨਾਂ ਦਾ। ਪਰ ਇਸ ਕਾਂਡ ਤੋਂ ਬਾਅਦ ਗੋਬਿੰਦ ਰਾਮ ਨੇ ਭਾਈ ਸਾਹਿਬ ਦੇ ਪਰਿਵਾਰ ਤੇ ਬਹੁਤ ਜ਼ੁਲਮ ਕੀਤੇ ਔਰ ਭਾਈ ਸਾਹਿਬ ਹੋਣਾਂ ਨੂੰ ਪੁਲਿਸ ਦੇ ਜ਼ੁਲਮਾਂ ਤੋਂ ਬਚਾਉਣ ਲਈ ਆਪਣੀ ਭੈਣ, ਜੋ ਕਿ ਅਜੇ ਸੋਲਾਂ ਸਾਲ ਦੀ ਸੀ, ਉਹਦਾ ਵਿਆਹ ਕਰਨਾ ਪਿਆ। ਭਰਾਵਾਂ ਨੂੰ ਘਰੋਂ ਬੇਘਰ ਹੋਣਾ ਪਿਆ, ਉਹਨਾਂ ਦੀ ਪੜ੍ਹਾਈ ਵੀ ਵਿੱਚੇ ਰਹਿ ਗਈ। ਸੋ ਇੱਕ ਵਾਰ ਸੀ ਆਰ ਪੀ ਦਾ ਕਮਾਂਡੈਂਟ ਸੀਗਾ ਵਰਮਾ, ਉਹਦਾ ਵੀ ਚੈਲੰਜ ਕਬੂਲ ਕੀਤਾ, ਉਹਨੂੰ ਵੀ ਚੈਲੰਜ ਕੀਤਾ ਸੀ।
ਤਾਂ ਜਿੱਥੇ ਬਟਾਲੇ ਦੇ ਵਿੱਚ ਕਹਿੰਦੇ ਦਿਨ ਰਾਤ ਗੋਬਿੰਦ ਰਾਮ ਨੇ ਦਹਿਸ਼ਤ ਮਚਾਈ ਹੋਈ ਸੀ, ਉੱਥੇ ਸੀ ਆਰ ਪੀ ਦਾ ਕਮਾਂਡੈਂਟ ਵਰਮਾ ਵੀ ਪੂਰੀ ਕਹਿ ਲਈਏ ਵੀ ਅੱਤ ਕਰ ਰਿਹਾ ਤਾ। ਜਿੱਥੇ ਸਿੱਖ ਨੌਜਵਾਨ ਦਾ ਸ਼ਿਕਾਰ ਖੇਡ ਰਿਹਾ ਸੀ, ਉੱਥੇ ਹੀ ਸਿੱਖਾਂ ਬਾਰੇ ਸਿੱਖ ਧਰਮ ਦੇ ਖਿਲਾਫ ਬੜੀ ਬਕਵਾਸਬਾਜ਼ੀ ਉਹ ਕਰ ਰਿਹਾ ਸੀਗਾ। ਤਾਂ ਰਾਤ ਦਿਨ ਰਾਤ ਫੜ ਲਓ ਧਰਮਾ, ਫੜ ਲਓ ਧਰਮਾ, ਇੱਦਾਂ ਪੁਕਾਰਦਾ ਰਹਿੰਦਾ ਸੀ। ਤਾਂ ਸਿੰਘਾਂ ਉੱਤੇ ਬੜਾ ਤਸ਼ੱਦਦ ਕਰਦਾ ਸੀ। ਫੇਰ ਜੁਝਾਰੂ ਜਰਨੈਲ ਨੇ ਪੂਰੀ ਤਿਆਰੀ ਨਾਲ ਪਿੰਡ ਘੱਗੇ, ਘੱਗੇ ਪਿੰਡ ਲਾਗੇ ਕਹਿ ਲਈਏ ਵੀ ਬੰਬ ਲਾ ਕੇ ਫਿਰ ਸਮੇਤ ਜੀਪਾਂ ਦੇ ਉਹਨੂੰ ਉਡਾਇਆ ਤੇ ਨਾਲ ਹੀ ਘਾਤ ਲਾ ਕੇ ਕਈ ਜਿਹੜੇ ਹੋਰ ਜਵਾਨ ਸੀਗੇ ਉਹ ਵੀ ਨਹੀਂ ਸੁੱਕੇ ਜਾਣ ਦਿੱਤੇ, ਐਸੇ ਪਟਾਕੇ ਪਾਏ। ਸੀ ਆਰ ਪੀ ਦੇ ਕਮਾਂਡੈਂਟ ਨੂੰ ਉਡਾਉਣ ਤੋਂ ਬਾਅਦ ਸੀ ਆਰ ਪੀ ਵਾਲੇ ਡਰ ਗਏ ਬੜੇ। ਕੁਝ ਨੇ ਤਾਂ ਭਾਈ ਧਰਮ ਸਿੰਘ ਕਾਸ਼ਤੀਵਾਲ ਨੂੰ ਕਹਿ ਲਈਏ ਵੀ ਆ ਕੇ ਇਹਨਾਂ ਦੇ ਪਿਤਾ ਜੀ ਨੂੰ, ਪਿਆਰਾ ਸਿੰਘ ਜੀ ਨੂੰ, ਉਹਨਾਂ ਕੋਲੋਂ ਹੱਥ ਜੋੜ ਕੇ ਕਿਹਾ ਉਹਨਾਂ ਸਾਹਮਣੇ ਕਿ ਅਸੀਂ ਭਾਈ ਧਰਮ ਸਿੰਘ ਕਾਸ਼ਤੀਵਾਲ ਨੂੰ ਕੁਛ ਨਹੀਂ ਕਹਿੰਦੇ ਤੇ ਸਾਨੂੰ ਉਹ ਕੁਝ ਨਾ ਕਹੇ। ਹੈਂ ਜੀ। ਸੋ ਇਹ ਸੀ ਬੱਬਰ ਯੋਧੇ ਦੀ ਰਣਨੀਤੀ ਜਿਹਤੋਂ ਸਾਰੇ ਹੀ ਹੈਰਾਨ ਸੀਗੇ। ਔਰ ਉਸ ਤੋਂ ਬਾਅਦ ਪੁਲਿਸ ਵਿਭਾਗ ਵਿੱਚ ਐਂਬੁਸ਼ ਜਿਹੜੀ ਥਿਊਰੀ ਹੁੰਦੀ ਹੈ ਇਹ ਤੇ ਕੰਮ ਕਰਦੀ ਹੈ, ਪਰ ਦੂਜੇ ਪਾਸੇ ਬੱਬਰ ਯੋਧੇ ਜਿਹੜੇ ਇਹ ਚੜ੍ਹਦੀ ਕਲਾ ਸੀਗੇ। ਦਿਨ ਪੁਲਿਸ ਦੇ, ਰਾਤ ਨੂੰ ਦਿਨੇ ਪੁਲਿਸ ਦੇ ਨੱਕ 'ਚ ਇਹਨਾਂ ਨੇ ਪੂਰਾ ਦਮ ਕੀਤਾ ਹੋਇਆ ਸੀਗਾ ਤੇ ਪੂਰੀਆਂ ਤਕੜੀਆਂ ਕਾਰਵਾਈਆਂ ਇਹ ਕਰਦੇ ਸੀਗੇ। ਉਹ ਚੜ੍ਹਦੀ ਕਲਾ ਦੇ ਜੈਕਾਰੇ ਲਾਉਂਦੇ ਹੋਏ ਇਹ ਆਪਣੀ ਮੰਜ਼ਿਲ ਵੱਲ ਵਧੇ ਫਿਰ। ਤਾਂ ਉਸ ਤੋਂ ਬਾਅਦ ਪੁਲਿਸ ਨਾਲ ਯੁੱਧ ਦੀ ਕਲਾ ਜੇ ਆਪਾਂ ਗੱਲ ਕਰੀਏ ਤਾਂ ਇੱਕ ਵਾਰ ਭਾਈ ਸਾਹਿਬ ਨੂੰ ਯੂਪੀ ਦੇ ਵਿੱਚ ਘੇਰਾ ਪੈ ਗਿਆ। ਆਪ ਦੇ ਕੋਲ ਸਿਰਫ ਇੱਕੋ ਹੀ ਪਿਸਟਲ ਸੀਗਾ, ਰਿਵਾਲਵਰ, ਉਹ ਵੀ ਉਹਨਾਂ ਦੇ ਭੂਆ ਜੀ ਦੇ ਲੜਕੇ ਨੇ ਦਿੱਤਾ ਹੋਇਆ ਸੀ ਤੇ ਨਾਲ ਹੀ ਉਸ ਨਾਲ ਇਹ ਪੁਲਿਸ ਦੇ ਮੁਕਾਬਲੇ ਮੁਕਾਬਲਾ ਕੀਤਾ ਤੇ ਨਾਲੇ ਉੱਥੋਂ ਬਚ ਕੇ ਨਿਕਲੇ। ਆਪ ਦੇ ਨਾਲ ਬੀਬੀ ਸੰਦੀਪ ਕੌਰ ਦੀ ਘਰਵਾਲੀ ਹੋਣ ਕਰਕੇ ਕਾਫੀ ਪਰੇਸ਼ਾਨੀ ਇਹਨਾਂ ਨੂੰ ਝੱਲਣੀ ਪਈ, ਕਿਉਂਕਿ ਇਕੱਲਾ ਆਦਮੀ ਇੱਕੋ ਹਥਿਆਰ ਨਾਲ ਸੌਖਾ ਨਿਕਲ ਜਾਂਦਾ, ਕਿਉਂਕਿ ਇਕੱਲੇ ਆਦਮੀ ਨੇ ਹਥਿਆਰ ਨਾਲ ਜਿੱਥੇ ਮੁਕਾਬਲਾ ਕਰਨਾ ਹੁੰਦਾ ਉੱਥੇ ਨਾਲ ਦੇ ਨੂੰ ਵੀ ਬਚਾਉਣਾ ਹੁੰਦਾ ਹੈ। ਇਸ ਕਰਕੇ ਭਾਈ ਸਾਹਿਬ ਨੂੰ ਕਾਫੀ ਔਖਾ ਹੋਣਾ ਪਿਆ। ਅਖੀਰ ਆਪ ਸਹੀ ਸਲਾਮਤ ਕਹਿ ਲਈਏ ਵੀ ਪੰਜਾਬ ਪਹੁੰਚ ਗਏ। ਇੱਕ ਵਾਰ ਆਪ ਲੁਧਿਆਣੇ ਤੋਂ ਆ ਰਹੇ ਸੀ, ਲਾਡੋਵਾਲ ਪੁਲਿਸ ਨਾਕੇ ਤੇ ਪੁਲਿਸ ਵਾਲਿਆਂ ਨੇ ਗੱਡੀ ਰੋਕ ਲਈ ਤੇ ਪੁਲਿਸ ਚੌਂਕੀ ਲੈ ਗਏ। ਪੁੱਛਣ ਤੇ ਭਾਈ ਸਾਹਿਬ ਆਪਣੇ ਆਪ ਨੂੰ ਰਿਟਾਇਰਡ ਪੁਲਿਸ ਅਫਸਰ ਦਾ ਲੜਕਾ ਦੱਸਦੇ ਹੋਏ ਪੁਲਿਸ ਅਫਸਰ ਤੋਂ ਆਗਿਆ ਲੈ ਕੇ ਕਾਲ ਕੀਤੀ ਤੇ ਡੈਡੀ ਕਹਿ ਕੇ ਗੱਲ ਕੀਤੀ, ਕਿਉਂਕਿ ਭਾਈ ਸਾਹਿਬ ਇੱਕ ਰਿਟਾਇਰਡ ਅਫਸਰ ਦੇ ਘਰੇ ਰਹਿੰਦੇ ਸੀਗੇ। ਫੋਨ ਤੇ ਕੋਡ ਵਿੱਚ ਹੀ ਸਭ ਕੁਝ ਸਮਝਾ ਦਿੱਤਾ ਉਹਨੇ। ਥੋੜ੍ਹੇ ਸਮੇਂ ਬਾਅਦ ਹੀ ਉਹ ਰਿਟਾਇਰਡ ਅਫਸਰ ਭਾਈ ਸਾਹਿਬ ਨੂੰ ਛੁਡਾ ਕੇ ਲੈ ਗਿਆ। ਹਾਂਜੀ, ਪੁਲਿਸ ਵਾਲਿਆਂ ਨੂੰ ਬਾਅਦ 'ਚ ਪਤਾ ਲੱਗਿਆ ਕਿ ਇਹ ਭਾਈ ਧਰਮ ਸਿੰਘ ਕਾਸ਼ਤੀਵਾਲ ਸੀ। ਪਟਿਆਲਾ ਪੁਲਿਸ ਨੇ ਆਪ ਦੇ ਇੱਕ ਸਾਥੀ ਸੁਨਾਮ ਸਿੰਘ ਸੱਤੇ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਉਹਨੂੰ ਛੁਡਾਉਣ ਲਈ ਭਾਈ ਸਾਹਿਬ ਹੁਣੀ ਸੰਗਰੂਰ ਦੇ ਐਸ ਐਸ ਪੀ ਦਾ ਕਹਿ ਲਈਏ ਵੀ ਲੜਕਾ ਤੇ ਇੱਕ ਲੜਕੀ ਉਹਨਾਂ ਨੇ ਇਹਨਾਂ ਨੇ ਅਗਵਾ ਕਰ ਲਈ। ਤਾਂ ਉਹਨਾਂ ਨੂੰ ਬੱਚਿਆਂ ਤੇ ਸਿੰਘ ਨੂੰ ਛੁਡਾਉਣ ਦੀ ਗੱਲ ਚੱਲ ਰਹੀ ਸੀ।
ਤੇ ਉਧਰ ਪੁਲਿਸ ਵਾਲਿਆਂ ਨੇ ਭਾਈ ਸੱਤੇ ਨੂੰ ਸ਼ਹੀਦ ਕਰਤਾ। ਉਧਰ ਭਾਈ ਸਾਹਿਬ ਸੰਗਰੂਰ ਜਾ ਪਹੁੰਚੇ ਤੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਜਦ ਬਾਹਰ ਆਏ ਤਾਂ ਕਾਰ ਵਿੱਚ ਜਾਣ ਲੱਗਿਆਂ ਪੁਲਿਸ ਨੇ ਰੋਕ ਲਿਆ ਤੇ ਥਾਣੇ ਲੈ ਗਏ। ਫਿਰ ਉਹਨਾਂ ਬੱਚਿਆਂ ਦੇ ਬਦਲੇ ਫਿਰ ਭਾਈ ਸਾਹਿਬ ਨੂੰ ਭਾਈ ਸਾਹਿਬ ਨੂੰ ਤੇ ਨਾਲ ਦੇ ਸਿੰਘ ਨੂੰ ਛੁਡਾਇਆ ਗਿਆ। ਹਾਂਜੀ, ਇਹ ਵਾਕਿਆ ਬਹੁਤ ਲੋਕ ਜਾਣਦੇ ਨੇ। ਤੋਂ ਭਾਈ ਸਾਹਿਬ ਦੀ ਸ਼ਹੀਦੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਜਦੋਂ ਪੱਤਾ ਪੱਤਾ ਕਹਿੰਦੇ ਸਿੰਘਾਂ ਦਾ ਵੈਰੀ ਬਣਿਆ ਹੋਇਆ ਸੀ, ਤਾਂ ਹਰ ਆਦਮੀ ਇੱਕ ਦੂਜੇ ਦੇ ਪਰਛਾਵੇਂ ਤੋਂ ਵੀ ਡਰਨ ਲੱਗ ਪਿਆ ਸੀ। ਤਾਂ ਇਹ ਮਹਾਨ ਜਰਨੈਲ ਹਾਲਾਤਾਂ ਨੂੰ ਦੇਖਦੇ ਹੋਏ ਬੰਬੇ ਨੂੰ ਨਿਕਲ ਗਿਆ, ਪਰ ਬਦਕਿਸਮਤੀ ਪੰਮਾ ਮੱਦੋਕਿਆਂ ਵਾਲਾ, ਜਿਹੜਾ ਕਿ ਭਾਈ ਸਾਹਿਬ ਦਾ ਭਰਾ ਬਣਿਆ ਹੋਇਆ ਸੀ ਤੇ ਬਹੁਤ ਵੱਡਾ ਬਲੈਕੀਆ ਸੀ, ਉਹ ਪੁਲਿਸ ਦੇ ਕੋਲ ਵਿਕ ਗਿਆ। ਭਾਈ ਸਾਹਿਬ ਨੂੰ ਫੋਨ ਕਰਕੇ ਇਹਨਾਂ ਨੇ ਜਲੰਧਰ ਬੁਲਾਇਆ। ਜਦੋਂ ਭਾਈ ਧਰਮ ਸਿੰਘ ਕਾਸ਼ਤੀ ਵਾਲਾ ਪੰਮਾ ਮਾਧੋਕੇ ਦੇ ਘਰੇ ਪਹੁੰਚੇ ਤਾਂ ਉਸ ਵੱਲੋਂ ਪਹਿਲਾਂ ਹੀ ਪੁਲਿਸ ਤੇ ਕਮਾਂਡੋ ਬੁਲਾਏ ਹੋਏ ਸੀਗੇ। ਇਹ ਵਾਕਿਆ ਅਠਾਈ ਦਸੰਬਰ ਉੱਨੀ ਸੌ ਬਾਨਵੇਂ ਦਾ ਹੈ। ਸਾਰੀ ਪੁਲਿਸ ਸਿਵਲ ਕੱਪੜਿਆਂ ਵਿੱਚ ਸੀਗੀ ਔਰ ਭਾਈ ਸਾਹਿਬ ਜਿਉਂ ਹੀ ਕੁਰਸੀ ਤੇ ਬੈਠੇ, ਕਮਾਂਡੋ ਤੇਜ਼ੀ ਨਾਲ ਭਾਈ ਸਾਹਿਬ ਤੇ ਟੁੱਟ ਪਏ ਤੇ ਆਪ ਨੂੰ ਕਾਬੂ ਕਰ ਲਿਆ। ਵੱਡੇ ਵੱਡੇ ਘੇਰਿਆਂ ਵਿੱਚ ਵੀ ਆਪਣੀ ਮਾਨਸਿਕਤਾ ਨੂੰ ਅਡੋਲ ਰੱਖਣ ਵਾਲਾ ਸੰਜਮੀ ਜਰਨੈਲ ਇਸ ਧੋਖੇ ਅਤੇ ਗੱਦਾਰੀ ਨੂੰ ਵੀ ਪੀੜ ਭਰੀ ਮੁਸਕਰਾਹਟ ਦੇ ਨਾਲ ਸਹਿ ਪਿਆ ਸਹਿ ਗਿਆ। ਪਰ ਭਾਈ ਧਰਮ ਸਿੰਘ ਕਾਸ਼ਤੀਵਾਲ ਜਲੰਧਰ ਕਿਵੇਂ ਪਹੁੰਚਿਆ, ਇਹ ਸਵਾਲ ਅੱਜ ਤੱਕ ਇੱਕ ਰਹੱਸ ਬਣਿਆ ਹੋਇਆ। ਇਹਦਾ ਜਵਾਬ ਸ਼ਾਇਦ ਕਦੇ ਵੀ ਨਾ ਮਿਲੇ। ਉਧਰ ਭਾਈ ਧਰਮ ਸਿੰਘ ਕਾਸ਼ਤੀਵਾਲ ਨੇ ਵਕਤ ਹੱਥੋਂ ਲੰਘ ਗਿਆ ਦੇਖ ਕੇ ਸਾਇਨਾਈਡ ਦਾ ਕੈਪਸੂਲ ਮੂੰਹ 'ਚ ਪਾ ਲਿਆ ਤੇ ਮਾਝੇ ਦਾ ਜਰਨੈਲ ਦੁਨੀਆ ਤੋਂ ਸਦਾ ਲਈ ਉਡਾਰੀ ਮਾਰ ਗਿਆ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।